ਦੇਸ਼ ਭਰ ਦੇ ਵਿੱਚ ਨਰਾਤਿਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਸਮੇਂ ਦੇ ਦੌਰਾਨ ਮਾਂ ਆਦਿ ਸ਼ਕਤੀ ਦੁਰਗਾ ਦੇ ਵੱਖ-ਵੱਖ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਤੋਂ ਚੈਤ ਦੇ ਨਰਾਤੇ ਸ਼ੁਰੂ ਹੋ ਰਹੇ ਨੇ ਅਤੇ ਮਾਂ ਆਦਿ ਸ਼ਕਤੀ ਦੇ shailputri ਰੂਪ ਦੀ ਪੂਜਾ ਕੀਤੀ ਜਾਵੇਗੀ। ਨਰਾਤਿਆਂ ਦਾ ਪਹਿਲਾ ਦਿਨ ਬਹੁਤ ਹੀ ਮਹੱਤਵਪੂਰਨ ਹੁੰਦਾ ਹੈ। ਇਸ ਦਿਨ mata shailputri ਦੀ ਪੂਜਾ ਕਰਨ ਤੋਂ ਬਾਅਦ ਘਾਟ ਸਥਾਪਨਾ ਕੀਤੀ ਜਾਂਦੀ ਹੈ ਤੇ maa shailputri ਨੂੰ ਧੀਰਜ ਅਤੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈਗਾ ਕਿ ਸੱਚੇ ਮਨ ਦੇ ਨਾਲ ਇਸ ਦਿਨ ਪੂਜਾ ਕਰਨ ਵਾਲੇ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ ਅਤੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਨੇ। ਤਾਂ ਚੈਤ ਦੇ ਨਰਾਤਿਆਂ ਦੇ ਪਹਿਲੇ ਦਿਨ maa shailputri ਦੀ ਪੂਜਾ ਕਰਨ ਤੋਂ ਪਹਿਲਾਂ ਸ਼ੁਭ ਸਮੇਂ ਦੇ ਵਿੱਚ ਘਾਟ ਸਥਾਪਨਾ ਕਰੋ। ਉਪਰੰਤ ਵਿਘਨ ਦੂਰ ਕਰਨ ਵਾਲੇ ਭਗਵਾਨ ਗਣੇਸ਼ ਜੀ ਦੀ ਵੀ ਪੂਜਾ ਅਰਚਨਾ ਕਰਕੇ ਅਖੰਡ ਜੋਤ ਜਗਾਓ। ਹੁਣ ਸ਼ੋਧੋਪਚਾਰ ਵਿਧੀ ਦੇ ਨਾਲ maa shailputri ਦੀ ਪੂਜਾ ਕਰੋ। ਜੀ ਹਾਂ, ਇਸ ਸਮੇਂ ਦੌਰਾਨ maa shailputri ਨੂੰ ਕੁੰਕੁਮ, ਸਫੇਦ ਚੰਦਨ, ਸਿੰਦੂਰ, ਸੁਪਾਰੀ, ਹਲਦੀ, ਲੌਂਗ, ਨਾਰੀਅਲ ਅਤੇ 16 ਸ਼ਿੰਗਾਰ ਦਾ ਸਮਾਨ ਅਰਪਿਤ ਕਰੋ। maa shailputri ਨੂੰ ਚਿੱਟੇ ਫੁੱਲ ਅਤੇ ਚਿੱਟੀ ਮਿਠਾਈ ਚੜਾਓ। ਇਸ ਤੋਂ ਬਾਅਦ maa shailputri ਦੇ ਬੀਜ ਮੰਤਰਾਂ ਦਾ ਜਾਪ ਕਰੋ ਅਤੇ ਅੰਤ ਦੇ ਵਿੱਚ ਆਰਤੀ ਕਰੋ। ਸ਼ਾਮ ਨੂੰ ਵੀ maa shailputri ਦੀ ਆਰਤੀ ਕਰੋ ਅਤੇ ਲੋਕਾਂ ਨੂੰ ਪ੍ਰਸ਼ਾਦ ਦਿਓ। maa shailputri ਦਾ ਮਨਪਸੰਦ ਰੰਗ ਚਿੱਟਾ ਹੈ, ਇਸ ਲਈ ਉਹਨਾਂ ਨੂੰ ਪ੍ਰਸ਼ਾਦ ਤੇ ਫੁੱਲ ਵੀ ਚਿੱਟੇ ਕਲਰ ਦੇ ਚੜਾਏ ਜਾਂਦੇ ਨੇ। ਇਸ ਲਈ ਦੱਸਦੇ ਕਿ ਪੂਜਾ ਦੇ ਵਿੱਚ ਸਫੇਦ ਰੰਗ ਦੀਆਂ ਖਾਣ ਪੀਣ ਵਾਲੀਆਂ ਵਸਤੂਆਂ ਜਿਵੇਂ ਕਿ ਖੀਰ, ਰਸਗੁੱਲਾ, ਪਤਾਸੇ ਆਦਿ ਚੜਾਉਣੇ ਚਾਹੀਦੇ ਨੇ। ਇਸ ਤੋਂ ਇਲਾਵਾ ਚੰਗੀ ਸਿਹਤ ਅਤੇ ਲੰਬੀ ਉਮਰ ਦੇ ਲਈ maa shailputri ਨੂੰ ਗਾਂ ਦਾ ਦੇਸੀ ਘਿਓ ਚੜਾਓ। ਤੁਸੀਂ ਗਾਂ ਦੇ ਘਿਓ ਦੇ ਬਣੇ ਮਿਠਾਈਆਂ ਵੀ ਚੜਾ ਸਕਦੇ ਹੋ। ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈਗੀ ਹੈ, ਕਿਉਂਕਿ ਅੱਜ ਚੈਤ ਨਰਾਤਿਆਂ ਦਾ ਪਹਿਲਾ ਦਿਨ ਹੈਗਾ ਤੇ ਜੋ ਕੋਈ ਵੀ ਇਸ ਦਿਨ ਜੋ ਕਿ ਵਰਤ ਰੱਖਦਾ ਹੈਗਾ, ਮਾਤਾ ਦੀ ਪੂਜਾ ਅਰਚਨਾ ਕਰਦਾ ਹੈ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ। ਜੇਕਰ ਮਾਂ ਸ਼ੈਲਪੁਰੀ ਦੀ ਕਹਾਣੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਹਾਣੀ ਹੈ ਕਿ shailputri ਦਾ ਜਨਮ ਪਹਾੜੀ ਰਾਜੇ ਹਿਮਾਲਿਆ ਦੇ ਘਰ ਹੋਇਆ ਸੀਗਾ। ਇਸ ਕਾਰਨ ਉਹਨਾਂ ਦਾ ਨਾਮ shailputri ਰੱਖਿਆ ਗਿਆ। shailputri ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਵਜੋਂ ਪ੍ਰਾਪਤ ਕਰਨ ਦੇ ਲਈ ਸਖਤ ਤਪੱਸਿਆ ਕੀਤੀ ਸੀ। ਸਖਤ ਤਪੱਸਿਆ ਤੋਂ ਬਾਅਦ ਭਗਵਾਨ ਸ਼ਿਵ ਪ੍ਰਗਟ ਹੋਏ ਅਤੇ ਉਹਨਾਂ ਨੂੰ ਵਰਦਾਨ ਦਿੱਤਾ। ਮਾਂ ਦੇ ਇਸ ਰੂਪ ਨੂੰ ਦਇਆ, ਧੀਰਜ ਅਤੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈਗਾ ਕਿ maa shailputri ਦੀ ਪੂਜਾ ਕਰਨ ਦੇ ਨਾਲ ਸਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਇਸ ਦੇ ਨਾਲ ਵੀ ਇਹਨਾਂ ਦੀ ਪੂਜਾ ਕਰਨ ਵਾਲੀਆਂ ਲੜਕੀਆਂ ਨੂੰ ਉਹਨਾਂ ਦੀ ਇੱਛਾ ਦੇ ਅਨੁਸਾਰ ਪਤੀ ਮਿਲਦਾ ਹੈ ਤੇ ਉਹਨਾਂ ਦਾ ਵਿਆਹੁਤਾ ਜੀਵਨ ਵੀ ਸਫਲ ਰਹਿੰਦਾ ਹੈ। ਦੇਸ਼ ਭਰ ਦੇ ਵਿੱਚ ਨਰਾਤਿਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਸਮੇਂ ਦੇ ਦੌਰਾਨ ਮਾਂ ਆਦਿ ਸ਼ਕਤੀ ਦੁਰਗਾ ਦੇ ਵੱਖ-ਵੱਖ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ।
ਅੱਜ ਤੋਂ ਚੈਤ ਦੇ ਨਰਾਤੇ ਸ਼ੁਰੂ ਹੋ ਰਹੇ ਨੇ ਅਤੇ ਮਾਂ ਆਦਿ ਸ਼ਕਤੀ ਦੇ shailputri ਰੂਪ ਦੀ ਪੂਜਾ ਕੀਤੀ ਜਾਵੇਗੀ। ਨਰਾਤਿਆਂ ਦਾ ਪਹਿਲਾ ਦਿਨ ਬਹੁਤ ਹੀ ਮਹੱਤਵਪੂਰਨ ਹੁੰਦਾ ਹੈ। ਇਸ ਦਿਨ mata shailputri ਦੀ ਪੂਜਾ ਕਰਨ ਤੋਂ ਬਾਅਦ ਘਾਟ ਸਥਾਪਨਾ ਕੀਤੀ ਜਾਂਦੀ ਹੈ ਤੇ maa shailputri ਨੂੰ ਧੀਰਜ ਅਤੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈਗਾ ਕਿ ਸੱਚੇ ਮਨ ਦੇ ਨਾਲ ਇਸ ਦਿਨ ਪੂਜਾ ਕਰਨ ਵਾਲੇ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ ਅਤੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਨੇ। ਤਾਂ ਚੈਤ ਦੇ ਨਰਾਤਿਆਂ ਦੇ ਪਹਿਲੇ ਦਿਨ maa shailputri ਦੀ ਪੂਜਾ ਕਰਨ ਤੋਂ ਪਹਿਲਾਂ ਸ਼ੁਭ ਸਮੇਂ ਦੇ ਵਿੱਚ ਘਾਟ ਸਥਾਪਨਾ ਕਰੋ। ਉਪਰੰਤ ਵਿਘਨ ਦੂਰ ਕਰਨ ਵਾਲੇ ਭਗਵਾਨ ਗਣੇਸ਼ ਜੀ ਦੀ ਵੀ ਪੂਜਾ ਅਰਚਨਾ ਕਰਕੇ ਅਖੰਡ ਜੋਤ ਜਗਾਓ। ਹੁਣ ਸ਼ੋਧੋਪਚਾਰ ਵਿਧੀ ਦੇ ਨਾਲ maa shailputri ਦੀ ਪੂਜਾ ਕਰੋ। ਜੀ ਹਾਂ, ਇਸ ਸਮੇਂ ਦੌਰਾਨ maa shailputri ਨੂੰ ਕੁੰਕੁਮ, ਸਫੇਦ ਚੰਦਨ, ਸਿੰਦੂਰ, ਸੁਪਾਰੀ, ਹਲਦੀ, ਲੌਂਗ, ਨਾਰੀਅਲ ਅਤੇ 16 ਸ਼ਿੰਗਾਰ ਦਾ ਸਮਾਨ ਅਰਪਿਤ ਕਰੋ। maa shailputri ਨੂੰ ਚਿੱਟੇ ਫੁੱਲ ਅਤੇ ਚਿੱਟੀ ਮਿਠਾਈ ਚੜਾਓ। ਇਸ ਤੋਂ ਬਾਅਦ maa shailputri ਦੇ ਬੀਜ ਮੰਤਰਾਂ ਦਾ ਜਾਪ ਕਰੋ ਅਤੇ ਅੰਤ ਦੇ ਵਿੱਚ ਆਰਤੀ ਕਰੋ। ਸ਼ਾਮ ਨੂੰ ਵੀ maa shailputri ਦੀ ਆਰਤੀ ਕਰੋ ਅਤੇ ਲੋਕਾਂ ਨੂੰ ਪ੍ਰਸ਼ਾਦ ਦਿਓ। maa shailputri ਦਾ ਮਨਪਸੰਦ ਰੰਗ ਚਿੱਟਾ ਹੈ, ਇਸ ਲਈ ਉਹਨਾਂ ਨੂੰ ਪ੍ਰਸ਼ਾਦ ਤੇ ਫੁੱਲ ਵੀ ਚਿੱਟੇ ਕਲਰ ਦੇ ਚੜਾਏ ਜਾਂਦੇ ਨੇ। ਇਸ ਲਈ ਦੱਸਦੇ ਕਿ ਪੂਜਾ ਦੇ ਵਿੱਚ ਸਫੇਦ ਰੰਗ ਦੀਆਂ ਖਾਣ ਪੀਣ ਵਾਲੀਆਂ ਵਸਤੂਆਂ ਜਿਵੇਂ ਕਿ ਖੀਰ, ਰਸਗੁੱਲਾ, ਪਤਾਸੇ ਆਦਿ ਚੜਾਉਣੇ ਚਾਹੀਦੇ ਨੇ। ਇਸ ਤੋਂ ਇਲਾਵਾ ਚੰਗੀ ਸਿਹਤ ਅਤੇ ਲੰਬੀ ਉਮਰ ਦੇ ਲਈ maa shailputri ਨੂੰ ਗਾਂ ਦਾ ਦੇਸੀ ਘਿਓ ਚੜਾਓ। ਤੁਸੀਂ ਗਾਂ ਦੇ ਘਿਓ ਦੇ ਬਣੇ ਮਿਠਾਈਆਂ ਵੀ ਚੜਾ ਸਕਦੇ ਹੋ। ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈਗੀ ਹੈ, ਕਿਉਂਕਿ ਅੱਜ ਚੈਤ ਨਰਾਤਿਆਂ ਦਾ ਪਹਿਲਾ ਦਿਨ ਹੈਗਾ ਤੇ ਜੋ ਕੋਈ ਵੀ ਇਸ ਦਿਨ ਜੋ ਕਿ ਵਰਤ ਰੱਖਦਾ ਹੈਗਾ, ਮਾਤਾ ਦੀ ਪੂਜਾ ਅਰਚਨਾ ਕਰਦਾ ਹੈ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ। ਜੇਕਰ ਮਾਂ ਸ਼ੈਲਪੁਰੀ ਦੀ ਕਹਾਣੀ ਦੀ ਗੱਲ ਕੀਤੀ ਜਾਵੇ ਤਾਂ ਇੱਕ ਕਹਾਣੀ ਹੈ ਕਿ shailputri ਦਾ ਜਨਮ ਪਹਾੜੀ ਰਾਜੇ ਹਿਮਾਲਿਆ ਦੇ ਘਰ ਹੋਇਆ ਸੀਗਾ। ਇਸ ਕਾਰਨ ਉਹਨਾਂ ਦਾ ਨਾਮ shailputri ਰੱਖਿਆ ਗਿਆ। shailputri ਨੇ ਭਗਵਾਨ ਸ਼ਿਵ ਨੂੰ ਆਪਣੇ ਪਤੀ ਦੇ ਵਜੋਂ ਪ੍ਰਾਪਤ ਕਰਨ ਦੇ ਲਈ ਸਖਤ ਤਪੱਸਿਆ ਕੀਤੀ ਸੀ। ਸਖਤ ਤਪੱਸਿਆ ਤੋਂ ਬਾਅਦ ਭਗਵਾਨ ਸ਼ਿਵ ਪ੍ਰਗਟ ਹੋਏ ਅਤੇ ਉਹਨਾਂ ਨੂੰ ਵਰਦਾਨ ਦਿੱਤਾ। ਮਾਂ ਦੇ ਇਸ ਰੂਪ ਨੂੰ ਦਇਆ, ਧੀਰਜ ਅਤੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈਗਾ ਕਿ maa shailputri ਦੀ ਪੂਜਾ ਕਰਨ ਦੇ ਨਾਲ ਸਾਡੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਇਸ ਦੇ ਨਾਲ ਵੀ ਇਹਨਾਂ ਦੀ ਪੂਜਾ ਕਰਨ ਵਾਲੀਆਂ ਲੜਕੀਆਂ ਨੂੰ ਉਹਨਾਂ ਦੀ ਇੱਛਾ ਦੇ ਅਨੁਸਾਰ ਪਤੀ ਮਿਲਦਾ ਹੈ ਤੇ ਉਹਨਾਂ ਦਾ ਵਿਆਹੁਤਾ ਜੀਵਨ ਵੀ ਸਫਲ ਰਹਿੰਦਾ ਹੈ।